ਦੇਸ਼ ਆਜ਼ਾਦ ਹੋਏ ਅੱਜ 78 ਸਾਲ ਹੋ ਗਏ ਨੇ, ਪਰ Punjab ਦੇ ਕੁਝ ਲੋਕ ਅੱਜ ਵੀ ਗੁਲਾਮ ਨੇ ਕਿਸ਼ਤਾਂ ਦੇ। ਪਿਛਲੇ 5 ਸਾਲਾਂ ਤੋਂ ਲੋਨ ਮਿਲਣਾ ਇੰਨਾ ਆਸਾਨ ਹੋ ਚੁੱਕਾ ਹੈ ਕਿ ਲੋਕ ਬਿਨਾਂ ਸੋਚੇ ਸਮਝੇ ਆਪਣੇ ਸ਼ੌਂਕ ਪੂਰੇ ਕਰਨ ਲਈ ਲੋਨ ਲਈ ਜਾਂਦੇ ਨੇ। ਪਿੰਡਾਂ ਵਿੱਚ ਤਾਂ ਗਰੁੱਪ ਲੋਨ ਵੀ ਮਿਲਦੇ ਆ, ਜਿਸ ਵਿੱਚ 7 ਤੋਂ 8 ਘਰਾਂ ਦੇ ਮੈਂਬਰ ਗਰੁੱਪ ਬਣਾ ਕੇ ਲੋਨ ਲੈਂਦੇ ਨੇ ਤੇ ਜਦੋਂ ਕਿਸ਼ਤ ਦੇਣੀ ਪੈਂਦੀ ਆ, ਪਤਾ ਤੇ ਉਦੋਂ ਲੱਗਦਾ। ਘਰ 'ਚ ਕਮਾਉਣ ਵਾਲੇ ਇੱਕ ਜਾਂ ਦੋ ਮੈਂਬਰ ਹੀ ਹੁੰਦੇ ਆ, ਫਿਰ ਉਹਨਾਂ ਨੂੰ ਨਾ ਚਾਹੁੰਦੇ ਹੋਏ ਵੀ ਉਹ ਕੰਮ ਕਰਨੇ ਪੈਂਦੇ ਜੋ ਉਹ ਨਹੀਂ ਕਰਨਾ ਚਾਹੁੰਦੇ। ਬਿਮਾਰ ਪਏ ਤੇ ਵੀ ਕੰਮ ਤੇ ਜਾਣਾ ਪੈਂਦਾ। ਕਿਉਂ? ਕਿਉਂਕਿ ਕਿਸ਼ਤ ਜੋ ਦੇਣੀ ਹੁੰਦੀ ਆ। ਇਹ ਕਿਸ਼ਤ ਦੇ ਪੈਸੇ ਇਕੱਠੇ ਕਰਨ ਦੀ ਟੈਨਸ਼ਨ 'ਚ ਬੰਦਾ ਫਿਰ ਅਲੱਗ-ਅਲੱਗ ਕੰਮ ਵੀ ਚੇਂਜ ਕਰਦਾ ਤੇ ਕੰਮ ਤੇ ਜਾ ਕੇ ਆਪਣੇ ਮਾਲਕ ਦੀਆਂ ਗੱਲਾਂ ਸੁਣ ਕੇ ਵੀ ਚੁੱਪ ਰਹਿੰਦਾ। ਕਿਉਂ? ਕਿਉਂਕਿ ਕਿਸ਼ਤ ਜੋ ਦੇਣੀ ਹੁੰਦੀ ਆ। ਹੁਣ ਸਵਾਲ ਇਹ ਆ ਕਿ ਇਹ ਕਿਸ਼ਤਾਂ ਦੀ ਗੁਲਾਮੀ ਤੋਂ ਕਦੋਂ ਆਜ਼ਾਦ ਹੋਵੇਗਾ ਸਾਡਾ Punjab? ਬਾਕੀ ਮੈਂ ਲੋਨ ਨੂੰ ਮਾੜਾ ਨਹੀਂ ਕਹਿ ਰਿਹਾ। ਲੋਨ ਇੱਕ ਟੂਲ ਹੈ, ਜਿਵੇਂ ਬਾਕੀ ਦੇ ਟੂਲ ਹੁੰਦੇ ਆ, ਤੇ ਹਰ ਇੱਕ ਟੂਲ ਇੱਕ ਖਾਸ ਕੰਮ ਲਈ ਬਣਿਆ ਹੁੰਦਾ ਹੈ। ਪਰ ਜੇ ਆਪਾਂ ਲੋਨ ਲੈ ਕੇ ਲਾਇਬਿਲਿਟੀ ਕ੍ਰੀਏਟ ਕਰਾਂਗੇ ਤੇ ਫਿਰ ਆਪਾਂ ਆਪਣੇ ਆਪ ਨੂੰ ਫਸਿਆ ਹੋਇਆ ਮਹਿਸੂਸ ਕਰਾਂਗੇ। ਪਰ ਜੇ ਉਹੀ ਲੋਨ ਲੈ ਕੇ ਆਪਾਂ ਇੱਕ ਐਸੈਟ ਕ੍ਰੀਏਟ ਕਰਦੇ ਹਾਂ ਤੇ ਹੋ ਸਕਦਾ ਉਹ ਲੋਨ ਦੀ ਕਿਸ਼ਤ ਉਹ ਐਸੈਟ ਤੋਂ ਹੀ ਨਿਕਲੀ ਜਾਵੇ। ਬਾਕੀ ਜਿਹੜੇ ਲੋਕ ਇਹ ਲੋਨ ਤੇ ਕਿਸ਼ਤਾਂ ਦੀ ਗੁਲਾਮੀ ਨਹੀਂ ਕਰ ਰਹੇ, ਉਹਨਾਂ ਨੂੰ ਮੇਰੇ ਵੱਲੋਂ ਆਜ਼ਾਦੀ ਦੀਆਂ ਬਹੁਤ-ਬਹੁਤ ਮੁਬਾਰਕਾਂ। ਤੇ ਇਹ ਵੀਡੀਓ ਉਸ ਨੂੰ ਸ਼ੇਅਰ ਕਰ ਦਿਓ ਜੋ ਹਾਲੇ ਵੀ ਕਿਸ਼ਤਾਂ ਦੀ ਗੁਲਾਮੀ 'ਚ ਫਸਿਆ ਹੋਇਆ ਹੈ।